ਜੀ, ਆਪਾਂ ਅਗਲੀ ਗੱਲ ਵੱਲ ਵਧਦੇ ਹਾਂ, ਕਿਉਂਕਿ hockey ਵਾਲਿਆਂ ਵਾਸਤੇ ਅੱਜ ਬੜਾ ਖਾਸ ਦਿਨ ਹੈ ਮੁੰਡਿਆਂ ਵਾਸਤੇ, ਕਿਉਂਕਿ ਅੱਜ ਸੈਮੀਫਾਈਨਲ ਖੇਡਣ ਲੱਗੇ ਨੇ ਜਰਮਨੀ ਦੇ ਨਾਲ। ਤੇ ਸ਼ੁਭੇਛਾਵਾਂ ਵੀ ਦਿਓ ਤੇ ਦੱਸੋ ਵੀ ਕਿੱਦਾਂ ਦਾ ਮਾਹੌਲ ਹੈ ਫਿਰ।
ਨਹੀਂ, ਦੇਖੋ, ਇੱਕ ਤੇ ਇਹ ਆ ਕਿ ਟਾਈਮ ਜਿਹੜਾ ਹੈ ਨਾ, ਉਹ ਬਹੁਤ ਕਸੂਤਾ ਟਾਈਮ ਰੱਖਿਆ ਗਿਆ ਸੈਮੀਫਾਈਨਲ ਦਾ, 10:30 ਵਜੇ ਰਾਤ।
10:30 ਵਜੇ ਰਾਤ ਦਾ ਨਾ।
ਮੇਰੇ ਖਿਆਲ ਦੇ ਨਾਲ ਜੇ ਆਪਾਂ ਦੇਖੀਏ ਤਾਂ ਜਿਹੜੇ ਬੰਦੇ ਥੱਕੇ ਟੁੱਟੇ ਹੁੰਦੇ ਆ, ਉਹਨਾਂ ਵਾਸਤੇ, ਕਿਉਂਕਿ 1.5 ਘੰਟਾ ਮੈਚ ਚੱਲਦਾ ਹੈ, 10:30 ਤੋਂ ਲਾ ਲਓ ਕਿ 12:30 ਤੱਕ, 12 ਤੱਕ, ਤਾਂ ਕਹਿਣ ਦਾ ਮਤਲਬ ਹੈ ਕਿ ਕਾਫੀ ਲੇਟ ਨਾਈਟ ਹੋ ਜਾਂਦੀ ਹੈ, ਸਵੇਰੇ ਫੇਰ ਉੱਠ ਕੇ ਕੰਮ ਕਰਨ ਨੂੰ ਜਾਣਾ ਆ।
ਜੀ। ਹੂੰ ਹੂੰ 12 ਤੱਕ, ਹਾਂਜੀ। ਜੀ,
ਤੇ ਮੇਰੇ ਖਿਆਲ ਦੇ ਨਾਲ ਉੱਥੋਂ ਦੇ ਜਿਹੜੇ ਆਯੋਜਕ ਆ, ਕਿਉਂਕਿ ਜਿਹੜੀ ਸਾਡੀ ਆਡੀਅੰਸ ਪੈਂਦੀ ਹੈ, ਹੁਣ ਤੁਸੀਂ ਦੇਖੋ ਅਮਰੀਕਾ 'ਚ ਵਰਲਡ ਕੱਪ ਹੋਇਆ ਸੀ, ਵੈਸਟ ਇੰਡੀਜ਼ 'ਚ ਵਰਲਡ ਕੱਪ ਹੋਇਆ ਸੀ, ਉਹਨਾਂ ਨੇ ਉਚੇਚੇ ਤੌਰ ਤੇ ਇੰਡੀਆ ਦੇ ਮੈਚ ਜਿਹੜੇ ਸੀਗੇ ਨਾ, ਉਹ ਇੰਡੀਆ ਦੀ ਆਡੀਅੰਸ ਦੇ ਹਿਸਾਬ ਨਾਲ ਡਿਜ਼ਾਈਨ ਕੀਤੇ ਸੀਗੇ, ਕਿਉਂਕਿ ਇੰਡੀਆ ਦੀ ਆਡੀਅੰਸ ਕਿਸੇ ਵੀ ਪ੍ਰਸਾਰਣ ਕੰਪਨੀ ਨੂੰ ਬਹੁਤ ਜ਼ਿਆਦਾ ਬੂਸਟ ਕਰਦੀ ਆ।
ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ।
ਤਾਂ olympic ਵਰਗਾ ਇਵੈਂਟ ਹੋਵੇ, ਤੁਸੀਂ 10:30 ਵਜੇ ਸੈਮੀ ਰੱਖੀ ਬੈਠੇ ਹੋ ਇੰਡੀਆ ਦੇ ਹਿਸਾਬ ਕਿਤਾਬ ਨਾਲ, ਮੈਨੂੰ ਲੱਗਦਾ ਕਿ ਠੀਕ ਹੈ, ਹੋ ਸਕਦਾ ਕਿ ਸ਼ਡਿਊਲਡ ਪਹਿਲਾਂ ਹੋ ਗਿਆ ਹੋਵੇ ਸੈਮੀ, ਪਰ ਮੇਰੇ ਖਿਆਲ ਦੇ ਨਾਲ ਇਹ ਚੀਜ਼ ਮੱਦੇਨਜ਼ਰ ਰੱਖਣੀ ਚਾਹੀਦੀ ਸੀ ਪਹਿਲਾਂ ਹੀ ਆਯੋਜਕਾਂ ਨੂੰ ਕਿ ਇੰਡੀਆ ਪਿਛਲੀ olympic ਦਾ ਸੈਮੀ ਫਾਈਨਲਿਸਟ ਹੈ, ਤੇ ਜੇ ਐਤਕੀ ਪਹੁੰਚ ਜਾਂਦਾ ਤਾਂ ਕੀ ਉੱਥੋਂ ਦੀ ਆਡੀਅੰਸ ਪੂਰੀ ਦੀ ਪੂਰੀ ਜੁੜ ਜਾਏਗੀ?
ਹੂੰ। ਜੀ ਜੀ ਜੀ। ਬਿਲਕੁਲ। ਹੂੰ।
ਵੈਸੇ ਮੇਰਾ ਮੰਨਣਾ ਜੁੜੇਗੀ, ਭਰਪੂਰ ਜੁੜੇਗੀ, ਤੇ ਜੁੜਨਾ ਵੀ ਚਾਹੀਦਾ ਬਾਈ।
ਜੀ। ਚਾਅ ਵੀ ਹੈ ਭਾਈ ਲੋਕਾਂ ਨੂੰ ਤੇ ਬਣਦਾ ਵੀ ਹੈ।
ਤੇ ਬਾਕੀ ਗੱਲ ਇਹ ਆ ਕਿ ਬਾਈ ਇਹ ਵਰਲਡ ਚੈਂਪੀਅਨ ਆ ਜਿਹੜੇ ਜਰਮਨ ਵਾਲੇ ਆ, ਠੀਕ ਹੈ ਨਾ ਜੀ, ਇਹ ਜਰਮਨ ਵਾਲੇ ਵਰਲਡ ਚੈਂਪੀਅਨ ਆ, ਪਿਛਲੀ ਵਾਰੀ ਵੀ ਸੁਪਨੇ ਤੋੜ ਚੁੱਕੇ ਆ, ਪਰ ਐਤਕੀ ਉਲਟ ਫੇਰ ਦੀ ਰੁੱਤ ਆ।
ਜੀ। ਹੂੰ।
ਬੈਲਜੀਅਮ ਜਿਹੜਾ ਕਹਿ ਲਓ ਕਿ olympic ਦਾ ਗੋਲਡ ਮੈਡਲਿਸਟ ਢਿੱਲੇ ਜਿਹੇ ਬੁੱਲ ਕਰਕੇ ਤੁਰ ਚੁੱਕਾ ਹੈ, ਆਸਟ੍ਰੇਲੀਆ ਨਿਕਲ ਚੁੱਕਾ ਹੈ।
ਜੀ। ਪਹਿਲਾਂ ਹੀ, ਹਾਂ ਬਿਲਕੁਲ। ਹੂੰ ਹੂੰ।
ਤੇ ਇਸ ਕਰਕੇ ਅੱਜ ਆਸਵੰਦ ਹੋਣਾ ਚਾਹੀਦਾ ਕਿ ਇੱਕ ਬਹੁਤ ਵੱਡਾ ਉਲਟ ਫੇਰ ਹੋਏਗਾ, ਹਿਸਟਰੀ ਕ੍ਰੀਏਟ ਹੋਏਗੀ।
ਜੀ
ਹਾਲਾਂਕਿ ਅਮਿਤ ਰੋਹੀਦਾਸ ਦੀ ਜਗ੍ਹਾ ਉਹ ਕੋਈ ਦੂਜਾ ਪਲੇਅਰ ਪੂਰਿਆ ਤਾਂ ਨਹੀਂ ਕਰ ਸਕਦਾ, ਪਰ ਕੋਸ਼ਿਸ਼ ਇਹਨਾਂ ਦੀ ਰਹੇਗੀ, ਕਿਉਂਕਿ ਹੁਣ ਇਹਨਾਂ ਨੂੰ ਸੋਚਣ ਦਾ, ਵਿਚਾਰਨ ਦਾ, ਰਣਨੀਤੀ ਬਣਾਉਣ ਦਾ, ਹਿਕਮਤ ਅਮਲੀ ਤਿਆਰ ਕਰਨ ਦਾ ਵਕਤ ਮਿਲ ਗਿਆ ਕਿ ਅਸੀਂ ਅਮਿਤ ਰੋਹੀਦਾਸ ਤੋਂ ਬਗੈਰ ਕਿਸ ਤਰ੍ਹਾਂ ਖੇਡ ਸਕਦੇ ਹਾਂ।
ਜੀ ਜੀ। ਬਿਲਕੁਲ।
ਜਰਮਨ ਜਿਹੜੇ ਆ ਨਾ, ਉਹ ਡਿਫੈਂਸ ਬਹੁਤ ਤਗੜੀ ਰੱਖਦੇ ਆ, ਤਾਂ ਇੰਡੀਆ ਨੂੰ ਮੇਰੇ ਖਿਆਲ ਦੇ ਨਾਲ ਚੜ੍ਹ ਕੇ ਖੇਡਣਾ ਚਾਹੀਦਾ, ਫੁੱਲ ਅਟੈਕ ਕਰੋ, ਤੁੱਕੀ ਮੇਲ ਦਿਓ, ਕਿਉਂਕਿ ਉਹ ਜਦੋਂ ਓਵਰ ਡਿਫੈਂਸਿਵ ਹੋ ਜਾਂਦੀਆਂ ਨੇ ਨਾ ਟੀਮਾਂ ਕਿਤੇ ਨਾ ਕਿਤੇ, ਕਿਉਂਕਿ ਇਹ ਇੰਡੀਅਨ ਜਿਹੜੇ ਅੱਗੇ ਨੇ ਮਿਡਫੀਲਡਰ ਹੈ ਜਾਂ ਕਹਿ ਲਓ ਫਾਰਵਰਡ ਲਾਈਨ ਦੇ ਆ ਜਿਹੜੇ, ਇਹ ਬੜੇ ਤੇਜ਼ ਨੇ, ਬਸ ਮਾੜਾ ਜਿਹਾ ਮੌਕਾ ਮਿਲ ਗਿਆ, ਮਨਦੀਪ ਹੋਇਆ, ਲਲਿਤ ਹੋਇਆ, ਇਹ ਜਿਹੜੇ ਹੈਗੇ ਨੇ ਇਸ ਸਰੀਕੇ ਦੇ ਖਿਡਾਰੀ ਨਾ, ਸੁਖਜੀਤ ਹੈ ਬਹੁਤ ਤਗੜਾ, ਉਹ ਵੀ ਖੇਡ ਰਿਹਾ, ਤੇ ਇਹਨਾਂ ਨੂੰ ਮਾੜਾ ਜਿਹਾ ਵੀ ਕਿਤੇ ਮੰਨ ਲਓ ਇਹ 'ਚੋਂ ਮੋਰੀ ਜਿਹੀ ਮਿਲ ਗਈ ਨਾ ਇਹਨਾਂ ਨੇ ਲਾ ਦੇਣਾ ਦਾ।
ਜੀ ਜੀ ਜੀ। ਹੂੰ ਹੂੰ ਹੂੰ। ਜੀ ਜੀ। ਹੂੰ। ਜੀ। ਬਿਲਕੁਲ ਬਿਲਕੁਲ। ਮੌਕਾ ਮਿਲੇ, ਹਾਂ। ਸਹੀ ਹੈ, ਸਹੀ ਹੈ, ਸਹੀ ਹੈ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਅਟੈਕਿੰਗ hockey ਜਿਹੜੀ ਆ ਉਹ ਇੰਡੀਆ ਨੂੰ ਖੇਡਣੀ ਚਾਹੀਦੀ ਹੈ। ਉਹਨਾਂ ਦਾ ਡਿਫੈਂਸ ਮਜ਼ਬੂਤ ਜ਼ਰੂਰ ਹੈ, ਪਰ ਇਹ ਨਹੀਂ ਹੈ ਕਿ ਉਸ ਨੂੰ ਵਿੰਨਿਆ ਨਹੀਂ ਜਾ ਸਕਦਾ।
ਜੀ। ਬਿਲਕੁਲ ਬਿਲਕੁਲ ਸਹੀ ਗੱਲ
ਪਿਛਲਾ ਮੈਚ ਜਿਹੜਾ ਹੋਇਆ ਸੀ olympic ਦੇ ਵਿੱਚ, ਬੜਾ ਜ਼ਬਰਦਸਤ ਮੈਚ ਸੀ, ਇੱਕ ਗੋਲ ਨਾਲ ਹਾਰਿਆ ਸੀਗਾ ਇੰਡੀਆ।
ਜੀ।
ਤੇ ਜੇ ਤੁਸੀਂ ਓਵਰਆਲ ਹੁਣ ਦੇਖੋਗੇ, ਜੇ ਲਾਗੇ ਬੰਨੇ ਦੇ ਮੈਚ ਦੇਖੋਗੇ, ਜਿੰਨੇ ਵੀ ਮੁਕਾਬਲੇ ਹੋਏ ਆ ਉਹਨਾਂ ਦੇ ਵਿੱਚ ਭਾਰਤ ਦਾ ਪਲੜਾ ਭਾਰੀ ਆ।
ਹੂੰ। ਭਾਰੀ ਰਿਹਾ, ਗੋਲ ਵੀ ਚੰਗੇ ਹੋਏ ਨੇ ਜੀ।
ਯਾਨੀ ਇਹ ਜਿਹੜੇ ਮੁੰਡੇ ਆ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹਨਾਂ ਦੀ ਸ਼ੈਲੀ ਥੋੜ੍ਹੀ ਜਿਹੀ ਵੱਖਰੀ ਆ, ਤਾਂ ਸਾਡੀ ਜਿਹੜੀ ਅਟੈਕਿੰਗ ਸ਼ੈਲੀ ਉਹਨਾਂ ਨੂੰ ਪਰੇਸ਼ਾਨ ਕਰਦੀ ਆ, ਤਾਂ ਉਸ ਅਟੈਕ ਤੋਂ ਬਾਜ ਨਹੀਂ ਆਉਣਾ ਚਾਹੀਦਾ।
ਬਿਲਕੁਲ ਜੀ।
ਜੇ ਇੱਕ ਅੱਧਾ ਗੋਲ ਹੋ ਵੀ ਜਾਂਦਾ, ਦੱਬੀ ਆਓ ਕੰਮ, ਕਿਉਂਕਿ ਜੇ ਤੁਸੀਂ ਵੀ ਡਿਫੈਂਸਿਵ ਹੋ ਜਾਓਗੇ ਤਾਂ ਉਹ ਘੱਟ ਨਹੀਂ ਗੁਜ਼ਾਰਨਗੇ ਫਿਰ।
ਹੂੰ। ਜੀ ਜੀ। ਨਹੀਂ, ਆਪਾਂ ਪੂਰੀ ਉਮੀਦ ਕਰਦੇ ਹਾਂ ਵੀ ਅਸੰਭਵ ਨੂੰ ਸੰਭਵ ਇਹਨਾਂ ਨੇ ਬਣਾ ਦੇਣਾ ਇਸ ਵਾਰੀ।
ਜੀ ਹਾਂਜੀ ਹਾਂਜੀ, ਮੈਂ ਤਾਂ ਇਹ ਸੋਚਦਾ ਪਿਆ ਕਿ ਹੁਣ ਰਾਤ ਨੂੰ ਜਾਗੀਏ ਕਿੱਦਾਂ ਹਿਸਾਬ ਕਿਤਾਬ, ਕਿਉਂਕਿ ਨੀਂਦ ਵਾਲਾ ਸਾਈਕਲ ਉੱਥੇ ਹੀ ਸੈੱਟ ਹੋਇਆ ਬਈ 10 ਕੁ ਵਜੇ ਸੌਂ ਜਾਈਦਾ, ਤੜਕੇ ਉੱਠਣਾ ਹੁੰਦਾ।
ਜੀ ਜੀ।
ਪਰ ਕੋਈ ਗੱਲ ਨਹੀਂ, ਕਰਦੇ ਆ, ਮਾਰਦੇ ਆ ਕੋਈ ਹੀਲਾ, ਕਰਦੇ ਆ ਵਿਚਾਰਾ।
ਨਹੀਂ ਜ਼ਰੂਰ, ਕਿਉਂਕਿ ਆਪਾਂ ਹੌਸਲਾ ਦੇਣਾ, ਫਿਰ ਆਪਾਂ ਹੀ ਖੜ੍ਹ ਕੇ ਤਾੜੀਆਂ ਮਾਰਨੀਆਂ, ਤੇ ਕੱਲ੍ਹ ਨੂੰ ਇਹ ਵੀ ਉਮੀਦ ਆ ਵੀ ਆਪਾਂ ਖੁਸ਼ੀ-ਖੁਸ਼ੀ ਇਹ ਸਾਰੀ ਗੱਲ ਜਿਹੜੀ ਹੈ ਦਰਸ਼ਕਾਂ ਨਾਲ ਫੇਰ ਸਾਂਝੀ ਕਰੀਏ।
ਹਾਂਜੀ ਹਾਂਜੀ, ਬਾਕੀ ਹਾਂ ਬਿਲਕੁਲ ਘਬਰਾਉਣਾ ਨਹੀਂ ਚਾਹੀਦਾ। ਮਾਨ ਸਾਹਿਬ ਨੇ ਕੋਚਿੰਗ ਦਿੱਤੀ ਹੋਈ ਹੈ ਇਸ ਟੀਮ ਨੂੰ, ਫੋਨ ਦੇ ਜ਼ਰੀਏ ਟਿਪਸ ਦਿੱਤੇ ਨੇ, ਕਿਉਂਕਿ ਮਾਨ ਸਾਹਿਬ ਖੁਦ ਮੈਨੂੰ ਲੱਗਦਾ 3-4 olympic ਖੇਡ ਚੁੱਕੇ hockey ਦੀਆਂ।
ਜੀ। ਹੂੰ। <laughs> ਜੀ ਜੀ ਜੀ। ਚਲੋ ਫਿਰ ਵੀ ਸਰ ਹੌਸਲਾ ਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ।
ਹਾਂਜੀ ਹਾਂਜੀ, ਮਨਪ੍ਰੀਤ ਬਿਲਕੁਲ ਕਮੈਂਟ ਆ ਰਿਹਾ ਸੀਗਾ, ਮਨਪ੍ਰੀਤ ਬਹੁਤ ਬੈਸਟ ਆ, ਬਹੁਤ ਬੈਸਟ ਮਿਡਫੀਲਡਰ ਆ। ਮੈਂ ਉਹੀ ਕਹਿ ਰਿਹਾ ਕਿ ਮਿਡਫੀਲਡ ਦੇ ਵਿੱਚ ਤੇ ਫਾਰਵਰਡ ਲਾਈਨ ਦੇ ਵਿੱਚ ਇੰਡੀਆ ਬਹੁਤ ਸਟਰੋਂਗ ਆ, ਬਹੁਤ ਹੀ ਸਟਰੋਂਗ ਆ, ਮੌਕੇ ਬਣਾਉਣ ਦੀ ਦੇਰ ਆ।
ਜੀ। ਹੂੰ। ਜੀ ਜੀ।
ਤੇ ਡਿਫੈਂਸ ਦੇ ਵਿੱਚ ਜਰਮਨ ਆ ਗਿਆ, ਜਰਮਨ ਦੇ ਸਾਹਮਣੇ ਅੱਜ ਜਰਮਨ ਹੋਏਗਾ, ਤੇ ਦੂਜੇ ਪਾਸੇ ਹਰਮਨ ਸਰਪੰਚ ਸਾਹਿਬ।
ਹੂੰ। ਜਰਮਨ ਦੇ ਸਾਹਮਣੇ ਜਰਮਨ ਆਏਗਾ ਅੱਜ। ਹੂੰ।
ਤੇ ਇਸ ਤੋਂ ਇਲਾਵਾ ਮੈਂ ਜਿਵੇਂ ਕਿਹਾ ਕਿ ਅਮਿਤ ਰੋਹੀਦਾਸ ਦਾ ਤੋੜ ਥੋੜਾ ਲੱਭਣਾ ਪਏਗਾ, ਕਿਉਂਕਿ ਫਸਟ ਰਸ਼ਰ ਵੀ ਹੈ ਨਾ, ਪੈਨਲਟੀ ਕਾਰਨਰ ਮਿਲਦਾ ਤਾਂ ਸਭ ਤੋਂ ਪਹਿਲਾਂ ਹਿੱਕ 'ਚ ਉਹ ਹੀ ਵੱਜਦਾ ਜਾ ਕੇ, ਕਹਿੰਦਾ ਆਣ ਮਿਲੋ ਸੱਜਣਾ।
ਜੀ ਜੀ। ਜੀ ਜੀ ਜੀ। ਬਿਲਕੁਲ ਬਿਲਕੁਲ ਜੀ। ਚਲੋ ਹੋਪ ਫਾਰ the best ਜੀ। ਆਪਾਂ ਕੁਝ ਕਮੈਂਟ ਪੜ੍ਹਦੇ ਹਾਂ, ਫਿਰ ਆਪਾਂ ਖਾਸ ਖਬਰਾਂ ਵੱਲ ਨੂੰ ਚੱਲਦੇ ਹਾਂ। ਸਤਨਾਮ ਜੀ ਕਹਿ ਰਹੇ ਨੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਮੈਨ ਵੱਲੋਂ ਅਸਤੀਫਾ ਦਿੱਤਾ ਗਿਆ ਜੀ, ਪੰਜਾਬੀ ਭਾਸ਼ਾ ਨਾ ਆਉਣ ਕਰਕੇ ਉਹਨਾਂ ਦਾ ਕੋਈ ਵਿਰੋਧ ਹੋਇਆ ਸੀ।
ਜੀ। ਸਤਬੀਰ ਕੌਰ ਬੇਦੀ ਦਾ ਅਸਤੀਫਾ ਹੋ ਗਿਆ, ਕਿਉਂਕਿ ਇਹਨਾਂ ਤੇ ਅੱਗੇ ਵੀ ਬੜੇ ਕਿੰਤੂ ਪਰੰਤੂ ਹੁੰਦੇ।
ਜੀ
ਹੁਣ ਦੇਖੋ ਇਹ ਆ ਜਾਣਗੇ, ਹੁਣ ਆਨੇ ਵਾਲੀ ਥਾਂ ਤੇ ਆਉਣਗੇ ਹੁਣ, ਕਿਉਂਕਿ ਮੈਂ ਇਹ ਗੱਲ ਤੁਹਾਨੂੰ ਬਹੁਤ ਵਾਰੀ ਦੱਸ ਚੁੱਕਾ ਕਿ ਜਿਵੇਂ ਜਿਵੇਂ ਹੁਣ ਸਮਾਂ ਲੰਘਦਾ ਜਾਏਗਾ, ਮਾਨ ਸਾਹਿਬ ਅਤੇ ਇਹਨਾਂ ਦੇ ਜਿਹੜੇ ਸਾਥੀ ਆ, ਇਹਨਾਂ ਦੀ ਅਕਲ ਟਿਕਾਣੇ ਆਉਣੀ ਸ਼ੁਰੂ ਹੋ ਜਾਏਗੀ।
ਜੀ। ਹੂੰ ਹੂੰ। ਜੀ ਜੀ।
ਹੁਣ ਕਿਉਂਕਿ ਲੈ ਦੇ ਕੇ ਨਾ ਸਾਲ ਡੇਢ ਸਾਲ ਦਾ ਟਾਈਮ ਬਚਣਾ, ਹੁਣ ਐਨ ਸਹੀ ਥਾਂ ਤੇ ਆ ਜਾਣਗੇ ਜੀ।
ਹੂੰ। ਜੀ। ਸਤਨਾਮ ਪਾਲੀਆ ਜੀ ਦਾ ਇੱਕ ਹੋਰ ਵੀ ਕਮੈਂਟ ਹੈ, ਕਹਿੰਦੇ ਨੇ ਕਿ ਅਦਾਲਤ ਦੇ ਵਿੱਚ ਹਲਫਨਾਮਾ ਦਾਇਰ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਵੀ ਪੰਚਾਇਤੀ ਚੋਣਾਂ ਜਿਹੜੀਆਂ ਉਹ ਜਲਦੀ ਕਰਾ ਦਿੱਤੀਆਂ ਜਾਣਗੀਆਂ।
ਉਹ ਤੇ ਕੱਲ ਦੀ ਖਬਰ ਹੈ ਹਜ਼ੂਰ, ਉਹ ਤੇ ਸਤੰਬਰ ਤੱਕ ਇਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਜਿਹੜਾ ਡਨ ਕਰਵਾ ਦਿਆਂਗੇ, ਤੇ ਉਹ ਕਰਵਾਉਣਗੇ ਹਜ਼ੂਰ, ਨਹੀਂ ਤੇ ਅਦਾਲਤੀ ਅਵਗਿਆ ਦਾ ਮਾਮਲਾ ਹੋ ਜਾਏਗਾ, ਕੰਟੈਂਪਟ ਬਣ ਜਾਂਦੀ ਹੈ ਨਾ।
ਜੀ। ਬਿਲਕੁਲ। ਹੂੰ ਹੂੰ ਹੂੰ।
ਜੇ ਮੰਨ ਲਓ ਤੁਸੀਂ ਕੋਈ ਹਲਫਨਾਮਾ ਦਿੱਤਾ ਹੈ, ਐ ਤੇ ਹਰੇਕ ਬੰਦਾ ਮੁੱਕਰ ਜਾਇਆ ਕਰੇ।
ਜੀ
ਸੋ ਹਲਫਨਾਮਾ ਦੇ ਕੇ ਜੇ ਮੁੱਕਰੋਗੇ ਤਾਂ ਕੰਟੈਂਪਟ ਦਾ ਵੀ ਫਿਰ ਮਾਮਲਾ ਬਣ ਜਾਏਗਾ ਨਾ। ਸੋ ਸਰਕਾਰਾਂ ਕੰਟੈਂਪਟ ਤੋਂ ਬਹੁਤ ਡਰਦੀਆਂ ਨੇ, ਕਿਉਂਕਿ ਬਦਨਾਮੀ ਹੁੰਦੀ ਹੈ, ਖਬਰ ਬਣ ਜਾਂਦੀ ਹੈ।
ਜੀ ਜੀ। ਜੀ।
ਸੋ ਇਸ ਵਾਸਤੇ ਇਸ ਗੱਲ ਦੀ ਕਹਿ ਲਓ ਕਿ ਪੂਰੀ ਉਮੀਦ ਹੈ ਕਿ ਸਤੰਬਰ ਤੱਕ ਪੰਚੀ ਸਰਪੰਚੀ ਦੇ ਢੋਲ ਵੱਜ ਜਾਣੇ ਆ। ਹਾਂ, ਢੋਲ ਵੱਜ ਗਏ ਨੇ ਬਿੱਲੋ ਤੇਰੇ ਮੇਰੇ ਪਿਆਰ ਦੇ, ਇੱਥੇ ਬਸ ਸਰਪੰਚੀ ਤੇ ਪੰਚੀ ਦੇ ਵੱਜ ਜਾਣੇ ਆ ਢੋਲ।
ਹੂੰ ਹੂੰ। ਜੀ। ਬਿਲਕੁਲ ਬਿਲਕੁਲ ਜੀ। ਹਰਵਿੰਦਰ ਜੀ ਦੱਸ ਰਹੇ ਨੇ ਕਿ ਨੀਰਜ ਚੋਪੜਾ ਨੇ ਵੀ ਫਾਈਨਲ ਵਾਸਤੇ ਕੁਆਲੀਫਾਈ ਕਰ ਲਿਆ।
ਉਹ ਤੇ ਕੋਈ ਵੱਡੀ ਗੱਲ ਨਹੀਂ ਉਹਦੇ ਵਾਸਤੇ, ਕਿਉਂਕਿ ਮੈਨੂੰ ਨਹੀਂ ਲੱਗਦਾ।
ਜੀ।
ਸਗੋਂ ਦੂਜਾ ਜਿਹੜਾ ਮੁੰਡਾ ਹੈ ਉਹਦਾ ਸੀਗਾ, ਪਤਾ ਨਹੀਂ ਉਹਨੇ ਕੀਤਾ ਕਿ ਨਹੀਂ।
ਹੂੰ
ਉਹ ਨਦੀਮ ਨੇ ਚੰਗੀ ਥਰੋ ਕੀਤੀ ਆ, ਪਾਕਿਸਤਾਨ ਵਾਲਾ ਮੈਂ ਦੇਖ ਰਿਹਾ ਸੀਗਾ, ਅਰਸ਼ਦ ਨਦੀਮ, ਉਹ ਪਾਕਿਸਤਾਨ ਦੀ ਇਕਲੌਤੀ 1.25 ਲੱਖ ਉਮੀਦ ਉਹ ਆ, ਤੇ ਉਹ ਵੀ ਕਰ ਗਿਆ।
ਜੀ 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 ਬਿਲਕੁਲ ਬਿਲਕੁਲ
ਤਾਂ ਉਹ ਨੀਰਜ ਤਾਂ ਦੇਖੋ ਹੁਣ ਜਿਹੜਾ ਗੋਲਡ ਮੈਡਲਿਸਟ ਹੈ, ਇਸ ਵੇਲੇ ਵਰਲਡ ਦਾ ਚੋਟੀ ਦਾ ਜੈਵਲਿਨ ਥਰੋਅਰ ਹੈ, ਉਹਦਾ ਕੁਆਲੀਫਾਈ ਤਾਂ ਹੋ ਹੀ ਜਾਣਾ ਸੀਗਾ, ਉਹਦੇ ਵਿੱਚ ਕੋਈ ਅੜਿੱਕਾ ਨਹੀਂ ਹੈ।
ਜੀ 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 ਬਿਲਕੁਲ ਬਿਲਕੁਲ। ਚਲੋ, ਸਾਰਿਆਂ ਵਾਸਤੇ ਸ਼ੁਭ ਇੱਛਾਵਾਂ ਜੀ। ਅੱਗੇ ਨੂੰ ਆਪਾਂ ਵਧਦੇ ਹਾਂ, ਪਰ ਦਰਸ਼ਕਾਂ ਨੂੰ ਪਹਿਲਾਂ ਬੇਨਤੀ ਹੈ ਕਿ ਬਹੁਤ ਖਾਸ ਖਬਰਾਂ ਨੇ ਜਿਨ੍ਹਾਂ ਤੇ ਆਪਾਂ ਗੱਲਬਾਤ ਕਰਨੀ ਹੈ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਸੱਜਣ ਬੇਲੀ ਚੰਗੀ ਜਾਣਕਾਰੀ ਲੈਣ ਬੰਨਿਓ ਰਹਿ ਨਾ ਜਾਵੇ, ਤੇ ਕਰ ਦਿਓ ਦੱਬ ਕੇ ਸ਼ੇਅਰ। ਮਿੰਟੂ ਜੀ, ਆਪਾਂ ਚੱਲਦੇ ਹਾਂ ਬੰਗਲਾਦੇਸ਼ ਵੱਲ ਨੂੰ, ਕਿਉਂਕਿ ਬੰਗਲਾਦੇਸ਼ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੋ ਰਿਹਾ ਉਹਦੇ ਕਰਕੇ ਤਖਤਾ ਪਲਟ ਹੋ ਗਿਆ।
ਜੀ।
ਉੱਥੋਂ ਦੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਜੀ, ਉਹਨਾਂ ਨੂੰ ਵੀ ਅਸਤੀਫਾ ਦੇ ਕੇ ਜਾਣਾ ਪੈ ਗਿਆ। ਇਹ ਇਸ ਤਰ੍ਹਾਂ ਦੇ ਹਾਲਾਤ ਕਿਉਂ ਹੋਏ? ਇਹਨਾਂ ਦੇ ਪਿੱਛੇ ਕੋਈ ਏਜੰਸੀਆਂ ਦਾ ਹੱਥ ਹੈ ਜਾਂ ਕੀ ਕਾਰਨ ਕੀ ਹੋਇਆ ਪੂਰਾ ਇਹ?
ਦੋ ਭਾਗਾਂ 'ਚ ਅਸੀਂ ਇਹਦੀ ਗੱਲ ਕਰਾਂਗੇ ਹਜ਼ੂਰ।
ਜੀ।
ਪਹਿਲੀ ਤੇ ਗੱਲ ਇਹ ਆ ਕਿ ਇਹ ਜਿਹੜਾ ਮਾਮਲਾ ਕਿਉਂ ਸ਼ੁਰੂ ਹੋਇਆ, ਅਸੀਂ ਆਪਦੀ ਆਡੀਅੰਸ ਨੂੰ, ਕਿਉਂਕਿ ਸਾਡਾ ਇਹੀ ਯਤਨ ਰਹਿੰਦਾ ਕਿ ਅਸੀਂ ਜੜ ਤੱਕ ਲੈ ਜਾਈਏ, ਠੀਕ ਹੈ ਨਾ ਜੀ?
ਜੀ ਬਿਲਕੁਲ ਬਿਲਕੁਲ ਬਿਲਕੁਲ, ਸਮਝ ਹੀ ਫੇਰ ਆਉਂਦੀ ਹੈ
ਸੋ ਗੱਲ ਇਹ ਆ ਕਿ ਪਹਿਲਾਂ ਤੇ ਇਹ ਦੱਸਾਂਗੇ ਕਿ ਇਹ ਸਭ ਕੁਝ ਕਿਉਂ ਹੋਇਆ।
ਜੀ।
ਉੱਥੇ ਜਿਹੜੀ ਸਾਰੀ ਖੇਡ ਵਿਗੜੀ ਆ, ਉਹ ਰਿਜ਼ਰਵੇਸ਼ਨ ਕਰਕੇ ਵਿਗੜੀ ਆ, ਪਰ ਪੰਜਾਬੀ ਆਡੀਅੰਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਰਿਜ਼ਰਵੇਸ਼ਨ ਹੈ ਕਿਵੇਂ ਦਾ ਸੀ, ਕੀ ਉੱਥੇ ਕੰਪੋਜੀਸ਼ਨ ਸੀ, ਕਿਸ ਤਰ੍ਹਾਂ ਸੀ।
ਹੂੰ ਜੀ
ਤਾਂ ਉਹਦੇ ਵਿੱਚ ਨਾ ਇਹ ਦੱਸਿਆ ਜਾ ਰਿਹਾ ਕਿ ਜੀ 1971 ਵਾਲੇ ਜਿਹੜੇ ਵਾਰ ਹੀਰੋ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਰਿਜ਼ਰਵੇਸ਼ਨ ਦਿੱਤਾ ਗਿਆ। ਨਹੀਂ, ਉਹ ਠੀਕ ਆ ਇੱਕ ਹੱਦ ਤੱਕ, ਪਰ ਰਿਜ਼ਰਵੇਸ਼ਨ ਦੀ ਜਿਹੜੀ ਉੱਥੇ ਕੰਪੋਜੀਸ਼ਨ ਸੀਗੀ, ਉਹ ਇੱਕ ਦੋ ਵਾਰੀ ਬਦਲੀ ਵੀ ਗਈ ਆ।
ਜੀ ਜੀ ਜੀ।
ਤਾਂ ਸਭ ਤੋਂ ਪਹਿਲਾਂ 1971 ਚ ਬੰਗਲਾਦੇਸ਼ ਹੋਂਦ ਚ ਆਉਂਦਾ ਹੈ।